Very good.
ਸ਼ਾਬਾਸ਼ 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 ਸ਼ਾਬਾਸ਼, ਬਹੁਤ ਵਧੀਆ, ਵੈਰੀ ਗੁੱਡ।
ਸੌ ਮੀਟਰ
ਹਾਂਜੀ ਹਾਂਜੀ, ਕਰੋ ਸ਼ੁਰੂ।
ਜ਼ੋਨ ਦੇ ਮੁਕਾਬਲੇ ਨੇ ਜੀ ਇਹ ਜਿਹੜੇ ਜਿਹੜੇ ਬੱਚੇ ਆਪਣੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਜਿਹੜੀਆਂ ਜ਼ੋਨ ਵਾਲੀਆਂ ਖੇਡਾਂ ਚੱਲ ਰਹੀਆਂ ਨੇ।
ਸ਼ੁਰੂ ਕਰ ਦਿਓ ਸਰ, ਸ਼ੁਰੂ ਕਰ ਦਿਓ।
ਅਗਲੀ ਹੀਟ ਹੋਰ ਆਊਗੀ। ਇਹ ਅੰਡਰ ਉੱਨੀ ਆ ਜੀ ਏਜ ਆ ਜਿਹੜੀ ਅੰਡਰ ਉੱਨੀ। ਆ ਗਈ ਜੀ ਅਗਲੀ ਹੀਟ। ਬਸ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਦੇਸੀ ਘਿਓ ਖਵਾਉਣਾ ਅਸੀਂ ਨਾ ਜਵਾਕਾਂ ਨੂੰ ਸੀ, ਤੇ ਅਸੀਂ ਪਖੰਡੀਆਂ ਦੇ ਡੇਰਿਆਂ ਦੇ ਉੱਪਰ ਦੇਸੀ ਘਿਓ ਅੱਗ ਦੇ ਵਿੱਚ ਸਾੜਨ ਲੱਗ ਗਏ, ਜਿਹਦੇ ਕਾਰਨ ਅਸੀਂ ਜਾ ਕੇ ਫਿਰ ਹੋਰ ਸਟੇਟਾਂ ਨਾਲ ਮੁਕਾਬਲਾ ਨਹੀਂ ਸਾਥੋਂ ਹੁੰਦਾ। ਪੰਜਾਬ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਤਾਂ ਖੇਡੀ ਜਾਂਦੇ ਹਾਂ,
ਜੋ ਕਿ ਬੱਚਾ ਤਰੋਂ ਫਿਰ ਰਿਹਾ, ਸੌ ਮੀਟਰ ਰੇਸ ਸ਼ੁਰੂ ਨੇ।
ਪਰ ਜੇ ਕਿਤੇ ਦੇਸੀ ਘਿਓ ਦੀ ਵਰਤੋਂ ਸਹੀ ਹੋ ਕਰ ਲੈਂਦੇ ਨਾ ਅਸੀਂ ਪੰਜਾਬ ਵਾਲੇ, ਫਿਰ ਸਾ- ਹੁਣ ਚਲੋ ਦੂਜੀ ਸਟੇਟ ਆ ਚਾਹੇ ਹਰਿਆਣਾ, ਉਹਦੀ ਤਾਰੀਫ ਕਰਨੀ ਬਣਦੀ ਆ, ਉੱਥੋਂ ਦੇ ਖਿਡਾਰੀ ਭਲਵਾਨ। ਤੇ ਅਸੀਂ ਅੰਧ ਵਿਸ਼ਵਾਸ ਦੇ ਵਿੱਚ ਟਨਾਂ ਦੇ ਟਨ ਦੇਸੀ ਘਿਓ ਆ ਜਿਹੜਾ ਉਹ ਪਖੰਡੀਆਂ ਦੇ ਮਗਰ ਲੱਗ ਕੇ ਅਸੀਂ ਉਹ ਦੇਸੀ ਘਿਓ ਨੂੰ ਅੱਗਾਂ ਦੇ ਵਿੱਚ ਸਾੜਤਾ, ਜੇ ਮੈਂ ਗਲਤ ਨਾ ਹੋਵਾਂ ਜੀ।
ਅੰਡਰ ਸਤਾਰਾਂ ਦਾ ਲੌਂਗ ਜੰਪ ਸ਼ੁਰੂ।
ਅੰਡਰ ਚੌਦਾਂ।
ਖਿੱਚ ਕੇ, ਖਿੱਚ ਕੇ ਜੱਸੂ, ਖਿੱਚ ਕੇ, ਖਿੱਚ ਕੇ, ਖਿੱਚ ਕੇ ਪੁੱਤ, ਸ਼ਾਬਾਸ਼।
Very good.